आज स੍ਰੋਮਣੀ ਅਕਾਲੀ ਦਲ अमृतसर के अध्यक्ष और पूर्व सांसद जत्थेदार Simranjeet singh maan ने आज धर्मशाला में एक संवाददाता संवाददाता सम्मेलन के दौरान कहा कि पंजाब आगामी सभी चुनाव लड़ेगा और इस मुद्दे पर दीप सिद्धू, सिद्धू मूसेवाले सहित सिख भरवा का न्याय होगा। संसद सत्र के दौरान लोकसभा क्षेत्र जालंधर से पूर्व मुख्यमंत्री और वर्तमान सांसद चरणजीत सिंह चन्नी, लोकसभा क्षेत्र खडूर साहिब से सांसद भाई अमृतपाल सिंह चुनाव लड़कर न्याय करेंगे। संसद सत्र की रिहाई को लेकर आवाज उठी। वहीं कांग्रेस महासचिव ने बयान देते हुए कहा कि भाई अमृतपाल सिंह का मामला कांग्रेस पार्टी का नहीं, चरणजीत सिंह का आपसी मामला हो सकता है। इसका अधिकार हमेशा भारतीय जनता पार्टी और कांग्रेस पार्टी को नहीं सिखाओ। आखिरकार दो हज़ार पंद्रह में बरगारी कांड को अब तक कोई न्याय नहीं मिला है। इस मौके पर गुरिंदर सिंह लाड़ी शहरी अध्यक्ष तरनतारन शहरी, हरजीत सिंह मियांपुर जिला अध्यक्ष तरन तारण साथ हैं।
ਜਿੰਨੇ ਵੀ ਅੱਜ ਜਰਨਲਿਸਟ ਬੈਠੇ ਹੋ, ਮੇਰੇ ਪਿੱਛੇ ਲੱਗ ਜਾਓ। ਆਪਾਂ ਇੰਡੀਆ ਦਾ ਬਾਰਡਰ ਟੱਪ ਕੇ ਪਾਕਿਸਤਾਨ ਦੇ ਵਿੱਚ PRESS ਕਾਨਫਰੰਸ ਕਰ ਦਈਏ ਤਾਂ ਇਹ ਅੰਮ੍ਰਿਤਪਾਲ ਸਿੰਘ ਨੂੰ ਛੱਡ ਦੇਣਗੇ। ਪੈਣੀ ਹੈ ਜੀ, ਕਿਉਂ ਕਰਕੇ ਸਿੱਖਾਂ ਦਾ ਜਿਹੜਾ ਜਮਹੂਰੀਅਤ ਹੱਕ ਹੈ ਨਾ, ਉਹ ਹਕੂਮਤ ਨੇ, ਸੈਂਟਰ ਨੇ ਲੈ ਲਿਆ। ਹੁਣ ਇੰਟਰਨੈਸ਼ਨਲ ਪੱਧਰ ਦੇ ਉੱਤੇ ਅੱਜ ਵੀ ਬਿਆਨ ਜੈ ਸ਼ੰਕਰ ਕਹਿ ਰਿਹਾ ਹੈ ਕਿ ਇੰਡੀਆ ਤੇ ਅਮਰੀਕਾ ਜਮਹੂਰੀਅਤ ਪਸੰਦ ਮੁਲਕ ਹੈਗੇ ਹੈ, ਤੇ ਜੈ ਸ਼ੰਕਰ ਤੇ ਇੰਡੀਆ ਕਿਵੇਂ ਕਹਿ ਸਕਦੇ ਆ ਜਮਹੂਰੀਅਤ ਪਸੰਦ ਹੈ, ਜਦੋਂ ਸਿੱਖਾਂ ਦੀ ਪਾਰਲੀਮੈਂਟ ਜਿਹੜੀ ਉੱਨੀ ਸੌ ਪੱਚੀ ਦੇ ਵਿੱਚ ਸਥਾਪਿਤ ਹੋਈ ਸੀ, ਇੰਡੀਆ ਦੀ ਪਾਰਲੀਮੈਂਟ ਉੱਨੀ ਸੌ ਸੰਤਾਲੀ ਪੰਜਾਬ ਦੇ ਵਿੱਚ ਬਣੀ ਹੈ, ਉਸ ਦੇ ਇਲੈਕਸ਼ਨ ਕਿਉਂ ਨਹੀਂ ਕਰਾ ਰਹੇ? ਫਿਰ ਜਮਹੂਰੀਅਤ ਹੈਗੀ ਹੈ ਕਿ ਨਹੀਂ ਹੈਗੀ? ਇਹ ਫੈਸਲਾ ਇੰਟਰਨੈਸ਼ਨਲ ਪੱਧਰ ਦੇ ਉੱਤੇ ਵੀ ਅਮਰੀਕਾ ਤੇ ਯੂਨਾਈਟਿਡ ਨੇਸ਼ਨਸ ਵੀ ਕਰਨ ਕਿ ਸਿੱਖਾਂ ਦੀ ਪਾਰਲੀਮੈਂਟ ਨੂੰ ਭੰਗ ਕਿਉਂ ਕੀਤਾ ਹੋਇਆ। ਜਿਉਂ ਦੀ ਤਿਉਂ ਦੋ ਹਜ਼ਾਰ ਪੰਦਰਾਂ ਤੋਂ ਨੌਂ ਸਾਲ ਹੋ ਗਏ ਹੈ ਕਿ ਸਿੱਖ ਕੌਮ ਨੂੰ ਕੋਈ ਇਨਸਾਫ ਨਹੀਂ ਮਿਲਿਆ। ਕੋਟਕਪੂਰੇ ਜਿਹੜੀ ਗੋਲੀ ਚੱਲੀ ਸੀਗੀ, ਉਹਦੇ ਅਫਸਰ ਵੀ ਬਹਾਲ ਕਰਕੇ ਫੇਰ ਉਹਨਾਂ ਨੂੰ ਉੱਚੇ ਅਹੁਦਿਆਂ ਦੇ ਉੱਤੇ ਲਾਇਆ ਜਾ ਰਿਹਾ ਹੈ। ਔਰ ਇਹ ਜਿਹੜੀ ਸਰਕਾਰ ਸਿੱਖਾਂ ਦੇ ਖਿਲਾਫ ਚੱਲ ਰਹੀ ਹੈ, ਇਸ ਨੂੰ ਸਿੱਖ ਕੌਮ ਨੂੰ ਆਪ ਹੀ ਆਪਣੀ ਪੀੜ੍ਹੀ ਥੱਲੇ ਝਾਤੀ ਮਾਰਨੀ ਚਾਹੀਦੀ ਹੈ, ਕਿਉਂ ਕਰਕੇ ਸਿੱਖ ਕੌਮ ਆਪਣਾ ਨੁਕਸਾਨ ਆਪ ਖੁਦ ਕਰਾਉਂਦੀ ਹੈ, ਬਾਹਰ ਕੋਈ ਨਹੀਂ ਕਰਾਉਂਦਾ। ਕਿਉਂ ਕਰਕੇ ਸੱਤ ਸੀਟਾਂ ਐਤਕੀ ਸਿੱਖ ਕੌਮ ਨੇ ਕਾਂਗਰਸ ਪਾਰਟੀ ਨੂੰ ਦਿੱਤੀਆਂ ਹੈਗੀਆਂ, ਤਿੰਨ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਹੈਗੀਆਂ।
ਤੇ ਜਿਹੜੇ ਚੰਨੀ ਸਾਹਿਬ ਸਾਡੇ ਮੈਂਬਰ ਪਾਰਲੀਮੈਂਟ ਹੈ, ਉਹ ਪਾਰਲੀਮੈਂਟ ਦੇ ਵਿੱਚ ਬੋਲੇ ਸੀਗੇ ਕਿ ਆਪਣਾ ਜਿਹੜੇ ਐਮਪੀ ਇੱਥੋਂ ਜਿੱਤੇ ਹੈ ਤਰਨਤਾਰਨ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਛੱਡਿਆ ਜਾਵੇ ਤੇ ਉਹ ਪਾਰਲੀਮੈਂਟ ਦੇ ਵਿੱਚ ਆਇਆ ਕਰਨ। ਪਰ ਚੰਨੀ ਸਾਹਿਬ ਕਾਂਗਰਸ ਪਾਰਟੀ ਦੇ ਹੈ। ਕਾਂਗਰਸ ਪਾਰਟੀ ਦੇ ਜਨਰਲ ਸਕੱਤਰ ਜੈਰਾਮ, ਕੀ ਹੈ ਉਹਦਾ ਨਾਂ, ਮੈਂ ਜੈਰਾਮ ਰਮੇਸ਼ ਨੇ ਕਿਹਾ ਕਿ ਇਹ ਬਿਆਨ ਚੰਨੀ ਸਾਹਿਬ ਦਾ ਨਿੱਜੀ ਹੋ ਸਕਦਾ ਹੈ, ਪਰ ਇਹ ਕਾਂਗਰਸ ਪਾਰਟੀ ਦਾ ਬਿਆਨ ਨਹੀਂ ਹੈ।
ਰਮੇਸ਼, ਜੈਰਾਮ ਰਮੇਸ਼।
ਸੋ ਮੇਰਾ ਮਤਲਬ ਹੈ ਕਿ ਸਿੱਖ ਕੌਮ ਕਿਉਂ ਇਹੋ ਜਿਹੀਆਂ ਪਾਰਟੀਆਂ ਨੂੰ ਵੋਟਾਂ ਪਾ ਕੇ ਆਪਣੇ ਗਲ ਨੂੰ ਆਪ ਹੀ ਉਹਨਾਂ ਤੋਂ ਵਢਾਉਂਦੀ ਹੈ ਕਿ ਸਿੱਖ ਕੌਮ ਦੀ ਹੁਣ ਕੀ ਮੱਤ ਹੈ, ਮਰਜ਼ੀ ਹੈ ਕਿ ਅਸੀਂ ਹੁਣ ਵੋਟਾਂ ਪਾ ਕੇ ਆਪਣੇ ਦੁਸ਼ਮਣਾਂ ਨੂੰ ਕੁਰਸੀਆਂ ਤੇ ਬਿਠਾ ਕੇ ਉਹਨਾਂ ਤੋਂ ਕੀ ਅਸੀਂ ਆਪਣੀ ਕਤਲੇਆਮ ਕਰਾਉਣੀ ਹੈ, ਜਿਵੇਂ ਉੱਨੀ ਸੌ ਚੁਰਾਸੀ 'ਚ ਕਰਾਈ ਹੈ, ਜਿਵੇਂ ਦਰਬਾਰ ਸਾਹਿਬ ਤੇ ਹਮਲੇ ਕੀਤੇ ਹੈ। ਸੋ ਇਹ ਸਾਰੀਆਂ ਗੱਲਾਂ ਹੈਗੀਆਂ ਜਿਹੜੀਆਂ ਅੱਜ ਤੁੜ ਸਾਹਿਬ ਦੀ।
ਜਿਮਨੀ ਚੋਣਾਂ ਆ ਰਹੀਆਂ ਵਿਧਾਨ ਸਭਾ ਦੀਆਂ, ਇਲੈਕਸ਼ਨ ਦੀਆਂ, ਹੁਣ ਚਾਰ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ, ਉਹ 'ਚ ਅਕਾਲੀ ਦਲ ਅਹ, ਆਪਣੇ ਉਮੀਦਵਾਰ ਖੜੇ ਕਰੇਗਾ?
ਹਾਂ, ਅੰਮ੍ਰਿਤਸਰ ਅਕਾਲੀ ਦਲ ਲੜੂਗਾ ਸਾਰੀਆਂ ਚੋਣਾਂ।
ਕਿਸ ਤਰ੍ਹਾਂ ਲੜੂਗੇ? ਕੋਈ ਕਿਹੜਾ ਮੁੱਦਾ ਲੈ ਕੇ ਚੱਲੋਗੇ?
ਅਸੀਂ ਮੁੱਦਾ ਲੈਣਾ ਜਿਹੜੇ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਤੇ ਬਠਿੰਡੇ ਮਾਨਸਾ ਦੇ ਵਿੱਚ ਮੂਸੇਵਾਲ ਨੂੰ ਮਾਰ ਦਿੱਤਾ ਹੈ, ਨਿੱਜਰ ਨੂੰ ਮਾਰਤਾ ਹੈ, ਮਲਕ ਨੂੰ ਮਾਰਤਾ ਹੈ, ਸੁਖਦੂਲ ਸਿੰਘ ਨੂੰ ਕੈਨੇਡਾ 'ਚ ਮਾਰਤਾ ਹੈ, ਅਵਤਾਰ ਸਿੰਘ ਖੰਡੇ ਨੂੰ ਯੂਕੇ 'ਚ ਮਾਰਤਾ ਹੈ, ਪਰਮਜੀਤ ਸਿੰਘ ਪੰਜਵੜ ਤੇ ਰੋਡੇ ਨੂੰ ਪਾਕਿਸਤਾਨ ਦੇ ਵਿੱਚ ਮਾਰਤਾ ਹੈ ਤੇ ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ ਹੈਗਾ। ਤੇ ਕੋਸ਼ਿਸ਼ ਵੀ ਕੀਤੀ ਹੈ ਕਿ ਅਮਰੀਕਾ ਦੇ ਨਾਗਰਿਕ ਪੰਨੂ ਨੂੰ ਵੀ ਮਾਰਨ ਦੀ, ਪਰ ਅਮਰੀਕਾ ਦੀ ਏਜੰਸੀ ਨੇ ਪਹਿਲਾਂ ਹੀ ਪਤਾ ਕਰਕੇ ਤੇ ਉਹ ਗੁਪਤੇ ਨੂੰ ਫੜ ਲਿਆ। ਤੇ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੇ ਉੱਤੇ ਕਤਲ ਦੇ ਕੇਸ ਜਿਹੜੇ ਮੋਦੀ ਤੇ ਉਹਦੀ ਸਰਕਾਰ ਨੇ ਪਾਲਿਸੀ ਕੀਤੀ ਹੈ, ਇਸ ਦੇ ਉੱਤੇ ਕਤਲ ਦੇ ਕੇਸ ਹੋਣੇ ਚਾਹੀਦੇ ਹੈ। ਜੇ ਅਮਰੀਕਾ, ਕੈਨੇਡਾ, ਯੂਕੇ ਤੇ ਆਸਟ੍ਰੇਲੀਆ ਰੌਲਾ ਨਾ ਪਾਉਂਦਾ, ਹੁਣ ਨੂੰ ਸ਼ਾਇਦ ਮੈਨੂੰ ਤੇ ਤੁਹਾਨੂੰ ਸਾਰਿਆਂ ਨੂੰ ਮਾਰ ਦਿੱਤਾ ਜਾਣਾ ਸੀਗਾ ਇਸ ਸਰਕਾਰ ਦੇ ਨਵੀਂ ਪਾਲਿਸੀ ਦੇ ਮੁਤਾਬਕ। ਤੋ ਇਹਦਾ ਜਵਾਬ ਦੇਣਾ ਪਊਗਾ ਸਿੱਖਾਂ ਨੂੰ ਕਿ ਇਹ ਤੁਸੀਂ ਸਾਨੂੰ ਹੁਣ ਦੱਸੋ ਕਿ ਤੁਸੀਂ ਕਿਹੜੇ ਕਾਨੂੰਨ ਥੱਲੇ ਪਾਲਿਸੀ ਬਣਾਈ ਹੈ ਕਿ ਸਿੱਖ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਹੈ, ਉਹਨਾਂ ਨੂੰ ਗੋਲੀ ਮਾਰ ਕੇ ਤੁਸੀਂ ਮਰਵਾ ਦੇਣਾ ਹੈਗਾ।
ਕਿਹੜਾ ਕਾਨੂੰਨ ਹੈ ਜਿਹੜਾ ਕਹਿ ਰਿਹਾ ਹੈ ਕਿ ਤੁਸੀਂ ਖਾਲਿਸਤਾਨ ਦੀ ਗੱਲ ਨਹੀਂ ਕਰ ਸਕਦੇ? ਅਸੀਂ ਸੁਪਰੀਮ ਕੋਰਟ ਤੋਂ ਕੇਸ ਜਿੱਤਿਆ ਹੋਇਆ। ਜਿੰਨਾ ਚਿਰ ਅਸੀਂ ਦੰਗਿਆਂ ਦੀ ਗੱਲ ਨਹੀਂ ਕਰਦੇ, ਮਾਰ ਕਟਾਈ ਦੀ ਗੱਲ ਨਹੀਂ ਕਰਦੇ, ਅਮਨ ਪਸੰਦ ਤਰੀਕੇ ਦੇ ਨਾਲ ਖਾਲਿਸਤਾਨ ਦਾ ਪ੍ਰਚਾਰ ਕਰਦੇ ਹਾਂ, ਤਾਂ ਸਾਡੇ ਉੱਤੇ ਕੋਈ ਦੋਸ਼ ਇਹੋ ਜਿਹਾ ਕਾਨੂੰਨੀ ਜਾਂ ਫੌਜਦਾਰੀ ਨਹੀਂ ਲੱਗ ਸਕਦਾ।
PRESS KI TAQAT के लिए तरन तारण से जसबीर सिंह की रिपोर्ट।